ਭਾਰਤੀ ਸ਼ੂਟਰ Hina Sidhu ਈਰਾਨ ਵਿੱਚ ਹੋਣ ਵਾਲੀ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਨਹੀਂ ਲਵੇਗੀ ਤੇ ਇਸ ਦੀ ਵਜ੍ਹਾ ਹੈ ਉਹ ਨਿਯਮ ਜੋ ਇਸ ਪ੍ਰਤੀਯੋਗਿਤਾ ਦੇ ਪ੍ਰਬੰਧਕਾਂ ਨੇ ਆਪਣੀ ਵੈਬਸਾਈਟ ਦੇ ਉੱਤੇ ਲਿਖੇ ਨੇ। ਇਹਨਾਂ ਨਿਯਮਾਂ ਦੇ ਵਿੱਚ ਲਿਖਿਆ ਗਿਆ ਹੈ ਕਿ ਸ਼ੂਟਿੰਗ ਰੇਂਜ ਅਤੇ ਸਾਰਵਜਨਿਕ ਥਾਵਾਂ ਦੇ ਉੱਤੇ ਔਰਤਾਂ ਦੇ ਕੱਪੜੇ ਇਸਲਾਮਿਕ ਰਿਪਬਲਿਕਨ ਆਫ ਈਰਾਨ ਦੇ ਨਿਯਮ ਕਾਇਦਿਆਂ ਦੇ ਤਹਿਤ ਹੋਣਗੇ। ਹਿਨਾ ਸਿੱਧੂ ਨੇ ਈਰਾਨ ਵਿੱਚ ਔਰਤਾਂ ਲਈ ਹਿਜਾਬ ਪਹਿਨਣ ਦੇ ਜ਼ਰੂਰੀ ਨਿਯਮ ਦੀ ਵਜ੍ਹਾ ਕਾਰਨ ਹੀ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਨਾ ਲੈਣ ਦਾ ਫੈਸਲਾ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਈਰਾਨ ਦੀ ਰਾਜਧਾਨੀ ਤਹਿਰਾਨ ਵਿੱਚ ਦਸੰਬਰ ਦੇ ਵਿੱਚ Asian air gun shooting championship ਹੋਣੀ ਹੈ। ਅੰਗਰੇਜ਼ੀ ਅਖਬਾਰ ਟਾਈਮਜ਼ ਆਫ ਇੰਡੀਆ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਹਿਨਾ ਸਿੱਧੂ ਨੇ ਕਿਹਾ ਕਿ ਟੂਰਿਸਟ ਅਤੇ ਵਿਦੇਸ਼ੀ ਮਹਿਮਾਨਾਂ ਨੂੰ ਹਿਜਾਬ ਪਹਿਨਣ ਦੇ ਲਈ ਮਜਬੂਰ ਕਰਨਾ ਖੇਡ ਭਾਵਨਾਵਾਂ ਦੇ ਖਿਲਾਫ ਹੈ। ਮੈਨੂੰ ਇਹ ਮਨਜ਼ੂਰ ਨਹੀਂ, ਇਸ ਲਈ ਮੈਂ ਚੈਂਪੀਅਨਸ਼ਿਪ ਤੋਂ ਆਪਣਾ ਨਾਂ ਵਾਪਸ ਲੈ ਲਿਆ। ਹਿਨਾ ਸਿੱਧੂ ਨੇ ਇਸ ਨੂੰ ਪੂਰੀ ਤਰ੍ਹਾਂ ਦੇ ਨਾਲ ਨਿੱਜੀ ਪਸੰਦ ਦਾ ਮਾਮਲਾ ਦੱਸਿਆ। ਹਾਲਾਂਕਿ ਭਾਰਤ ਦੇ ਬਾਕੀ ਸ਼ੂਟਰ ਇਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣ ਜਾ ਰਹੇ ਨੇ। ਹਿਨਾ ਸਿੱਧੂ ਨੇ ਇੰਟਰਵਿਊ ਦੇ ਵਿੱਚ ਕਿਹਾ ਕਿ ਤੁਸੀਂ ਆਪਣੇ ਧਰਮ ਦਾ ਪਾਲਣ ਕਰੋ, ਮੈਨੂੰ ਮੇਰਾ ਧਰਮ ਮੰਨਣ ਦਿਓ। ਜੇਕਰ ਤੁਸੀਂ ਆਪਣੀਆਂ ਧਾਰਮਿਕ ਮਾਨਤਾਵਾਂ ਨੂੰ ਮੰਨਣ ਲਈ ਮੈਨੂੰ ਮਜਬੂਰ ਕਰੋਗੇ ਤਾਂ ਮੈਂ ਇਸ ਪ੍ਰਤੀਯੋਗਿਤਾ ਦੇ ਵਿੱਚ ਹਿੱਸਾ ਨਹੀਂ ਲਵਾਂਗੀ। ਤੁਹਾਨੂੰ ਦੱਸ ਦਈਏ ਕਿ 3 ਤੋਂ 9 ਦਸੰਬਰ ਤੱਕ ਤਹਿਰਾਨ ਦੇ ਵਿੱਚ ਇਹ ਪ੍ਰਤੀਯੋਗਿਤਾ ਹੋਣੀ ਹੈ ਤੇ ਹਿਨਾ ਇਸ ਵੇਲੇ ਇਸ ਦੀ ਚੈਂਪੀਅਨ ਹੈ। ਪਿਛਲੀ ਵਾਰ ਇਹ ਪ੍ਰਤੀਯੋਗਿਤਾ ਦਿੱਲੀ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਹਿਨਾ ਨੇ ਗੋਲਡ ਮੈਡਲ ਹਾਸਲ ਕੀਤਾ ਸੀ।